ਲਾ ਕੇ ਸੀਨੇ ਨਾਲ ਲਾਲਾਂ ਦੀਆਂ ਜੋੜੀਆਂ, ਮਾਤਾ ਗੁਜਰੀ ਸੁਣਾਉਂਦੀ ਬੈਠੀ ਲੋਰੀਆਂ।
ਗੁਰੂ ਸਾਹਿਬ ਜੀ ਦੇ ਪਰਿਵਾਰ ਤੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਨਵੇਂਗਾਂਵ ਵੱਲੋਂ ਸੇਲ ਵਾਲਾ ਲਗਾਇਆ ਗਿਆ ਲੰਗਰ। ਸਾਨੂੰ ਦੇਖਣ ਤੇ ਪਿਆਰ ਕਰਨ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇਹ ਲੰਗਰ ਇਸ ਝੰਬੋ ਚੋ ਜਿਹੜੀ ਸੇਲ ਵਾਲੇ ਤੋਂ ਸਾਨੂੰ ਮਾਰ ਕਰਦੀ ਹੈ, ਇਸ ਦੇ ਉੱਪਰ ਆ ਕੇ ਜੰਗਲ ਦੇ ਵਿੱਚ ਮੰਗਲ ਪਿੰਡ ਨਵੇਂ ਗਾਉਂ ਨੇ ਸੇਲ ਵਾਲੇ ਰੋਡ ਦੇ ਉੱਪਰ ਲਗਾਇਆ ਲੰਗਰ। ਤੇ ਲੰਗਰ ਦੀਆਂ ਤੁਹਾਨੂੰ ਦਿਖਾਉਂਦੇ ਹਾਂ ਅਲੱਗ-ਅਲੱਗ ਝਲਕੀਆਂ। ਤੇ ਮੇਰੇ ਲਈ ਦੁਨੀਆ ਦੀ ਸਭ ਤੋਂ ਵੱਡੀ ਖੁਸ਼ੀ ਦਾ ਦਿਨ ਇਹ ਪਲ ਸੀ ਜਦੋਂ ਮੈਨੂੰ ਮੁੰਡੇ ਨੇ ਕਿਹਾ ਕਿ ਵੀਰ ਜੀ ਤੁਸੀਂ ਪੱਗ ਬਹੁਤ ਸੋਹਣੀ ਬੰਨ੍ਹੀ ਹੈ ਤੇ ਮੈਨੂੰ ਦਮਾਲਾ ਸਜਾ ਦਿਓ। ਤੇ ਇਹ ਸੇਵਾ ਕਰਕੇ ਮੈਨੂੰ ਸਭ ਤੋਂ ਵੱਧ ਆਨੰਦ ਆਇਆ ਜ਼ਿੰਦਗੀ 'ਚ। ਮੈਨੂੰ ਲੱਗਦਾ ਕਿ ਮੈਂ ਸਭ ਤੋਂ ਵਧੀਆ ਸੇਵਾ ਇਹ ਵੀਰ ਦੇ ਦਮਾਲਾ ਬੰਨ੍ਹ ਕੇ। ਸਾਨੂੰ ਇਹ ਸੋਚ ਕੇ ਬੜੀ ਖੁਸ਼ੀ ਹੁੰਦੀ ਹੈ ਤੇ ਜਦੋਂ ਨੌਜਵਾਨਾਂ ਦੇ ਚਿਹਰਿਆਂ 'ਤੇ ਚਮਕ ਦੇਖਦੇ ਹਾਂ ਤੇ ਉਹ Sikhi ਵੱਲ ਮੋੜਾ ਖਾ ਰਹੇ ਨੇ। ਜਦੋਂ ਅੱਜ ਇਸ ਲੰਗਰ ਵਿੱਚ ਮੇਰੇ ਵੀਡੀਓ ਬਣਾਉਣ ਦਾ ਮਕਸਦ ਵੀ ਇਹ ਖਾਸ ਸੀ ਕਿ ਇਹ ਵੀਰਾਂ ਨੇ ਇਹਦੇ ਵਿੱਚ ਜ਼ਿਆਦਾਤਰ ਜਿਹੜੇ ਨੌਜਵਾਨ ਮੁੰਡਿਆਂ ਨੇ ਸੇਵਾ ਨਿਭਾਈ। ਬਹੁਤ ਸੋਹਣਾ ਉਤਸ਼ਾਹ ਮੁੰਡਿਆਂ ਦੇ ਵਿੱਚ ਦੇਖਣ ਨੂੰ ਮਿਲਿਆ। ਤਾਂ ਜੇ Sikhi ਪ੍ਰਤੀ ਮੋੜਾ ਪੈ ਰਿਹਾ, ਹੌਲੀ ਹੌਲੀ ਸਿਰਾਂ 'ਤੇ ਦਮਾਲੇ ਆਉਣਗੇ, ਇੱਦਾਂ ਹੀ ਅੱਗੇ ਕਿਰਪਾ ਹੁੰਦੀ ਰਹੇਗੀ ਅਤੇ ਆਪਾਂ ਦਮਾਲਿਆਂ ਵਾਲੀ ਸੇਵਾ ਐਂ ਹੀ ਅੱਗੇ ਵੀ ਨਿਭਾਉਂਦੇ ਰਹਾਂਗੇ ਅਤੇ ਦਮਾਲੇ ਐਂ ਹੀ ਸਿਰਾਂ 'ਤੇ ਸੱਜਦੇ ਰਹਿਣਗੇ। ਇਹ ਗੁਰੂ ਸਾਹਿਬ ਦੀ ਫੌਜ ਤਿਆਰ ਹੋਈ, ਇਹ ਮੁੱਕਿਆ ਨਹੀਂ ਮੁੱਕ। ਇਸ ਜਗ੍ਹਾ 'ਤੇ ਸਾਨੂੰ ਇਹਨਾਂ ਨੇ ਵੀਰਾਂ ਨੇ ਲੰਗਰ ਛਕਾਇਆ, ਇਹ ਵਿੱਚ ਝਲਕੀ ਮੈਂ ਦਿਖਾ ਦਿਆਂ। ਅਤੇ ਉਸ ਤੋਂ ਬਾਅਦ ਆਪਾਂ ਇੱਕ ਭਾਈ ਪਿੰਦਰਪਾਲ ਸਿੰਘ ਜੀ ਨੂੰ ਕਹਿੰਦੇ ਹਾਂ ਕਿ ਉਹ ਸਾਨੂੰ ਦੋ ਬੋਲ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਬਾਰੇ ਸੁਣਾਉਣ। ਆਓ ਸੁਣਦੇ ਹਾਂ ਗਿਆਨੀ ਪਿੰਦਰਪਾਲ ਜੀ ਦੇ ਦੋ ਬੋਲ।
ਕਹਿੰਦਾ ਮੰਨ ਲਓ ਤੁਹਾਨੂੰ ਛੱਡ ਦਈਏ, ਇਹ ਨਵਾਬ ਸਾਹਿਬ ਕਹਿ ਰਹੇ ਨੇ ਮਲੇਰਕੋਟਲਾ ਛੱਡ ਦਿੰਦੇ ਆ, ਕੀ ਕਰੋਗੇ? ਤੁਹਾਡੇ ਭਰਾ ਤਾਂ ਮਾਰੇ ਗਏ, ਤੁਹਾਡੇ ਪਿਤਾ ਦਾ ਪਤਾ ਨਹੀਂ। ਬਾਬਾ ਜ਼ੋਰਾਵਰ ਸਿੰਘ ਕਹਿੰਦੇ ਨੇ ਛੱਡੋਗੇ ਨਹੀਂ, ਜੇ ਛੱਡੋਗੇ ਜੰਗਲਾਂ 'ਚ ਜਾਵਾਂਗੇ, ਸਿੰਘਾਂ ਨੂੰ ਇਕੱਠੇ ਕਰਾਂਗੇ, ਸ਼ਸਤਰ ਇਕੱਠੇ ਕਰਾਂਗੇ, ਫੌਜ ਇਕੱਠੀ ਕਰਾਂਗੇ, ਫਿਰ ਕਹਿਣ ਲੱਗੇ ਆ ਵਜ਼ੀਰ ਖਾਂ ਦੀ ਖੋਪੜੀ ਉਡਾ ਦਿਆਂਗੇ, ਇਹਨੂੰ ਖਤਮ ਕਰਾਂਗੇ। ਯਾਦ ਰੱਖਿਓ, ਇਹ ਇਹ ਸੀ ਬਾਗੀ ਪੁਣਾ। ਇਹ ਲਫ਼ਜ਼ ਕਚਹਿਰੀ 'ਚ ਕਹਿ ਤਾਂ ਫਤਵਾ ਲੱਗਾ, ਐਵੇਂ ਆਪਾਂ ਨਹੀਂ ਕਹਿੰਦੇ ਫਤਵਾ ਲੱਗ ਗਿਆ। ਉਹਨਾਂ ਕਿਹਾ ਵਜ਼ੀਰ ਖਾਂ ਦੀ ਖੋਪੜੀ ਉਡਾ ਕੇ ਰੱਖ ਦਿਆਂਗੇ, ਇਹਨੇ ਸਾਡੇ ਨਾਲ ਧੱਕਾ ਕੀਤਾ। ਇੰਨੀ ਗੱਲ ਸੁਣਦੀ ਦੇਰ ਸੀ ਸੁੱਚਾ ਆਨੰਦ ਉਹਨੇ ਬਲਦੀ ਤੇ ਤੇਲ ਪਾ ਕੇ ਕਿਹਾ, ਨੀਕੇ ਬਾਰਕ ਤੁਮ ਮਤ ਜਾਨੋ ਨਾਗੋ ਕੇ।
ਤੇ ਅਸੀਂ ਗਿਆਨੀ ਭਾਈ ਪਿੰਦਰਪਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਚਨ, ਇੰਨੇ ਅਨਮੋਲ ਬਚਨ ਸਾਡੇ ਨਾਲ ਸਾਂਝੇ ਕੀਤੇ ਅਤੇ ਸਾਨੂੰ ਇਹ ਦਿਖਾਇਆ ਕਿ ਸਾਹਿਬਜ਼ਾਦੇ ਚੜ੍ਹਦੀ ਕਲਾ ਦੇ ਵਿੱਚ ਸੀ। ਸੱਤ ਸਾਲ ਅਤੇ ਨੌ ਸਾਲ ਦੀ ਉਮਰ ਦੇ ਵਿੱਚ ਇੱਦਾਂ ਦੇ ਜਜ਼ਬੇ ਸਲਾਮ ਆ ਅਤੇ ਉਹਨਾਂ ਦਾ ਉਸ ਸਮੇਂ ਦੀ ਸ਼ਹਾਦਤ ਨੂੰ ਅੱਜ ਇਹ ਸਿੱਖ ਪੰਥ ਰਹਿੰਦੀ ਦੁਨੀਆ ਤੱਕ ਯਾਦ ਕਰਦਾ ਰਹੇਗਾ। ਅਤੇ ਇੱਥੇ ਚੱਲ ਰਹੀਆਂ ਨੇ ਅਲੱਗ-ਅਲੱਗ ਸੇਵਾਵਾਂ, ਜਿਵੇਂ ਸਾਡੇ ਪਿੰਡ ਤੋਂ ਇਹ ਸਰਦਾਰ ਸਾਹਿਬ ਕਰ ਰਹੇ ਨੇ ਮਟਰਾਂ ਦੀ ਸੇਵਾ ਅਤੇ ਚਾਰ ਚੁਫੇਰੇ ਸੇਵਾਵਾਂ ਚੱਲਦੀਆਂ ਨੇ। ਅਤੇ ਹਾਂ, ਜੱਸੀ ਭਾਜੀ ਰਹਿ ਗਏ ਸੀ, ਉਹਨਾਂ ਨੇ ਆਪ ਗਾਣਾ ਉਹਨਾਂ ਨੇ ਵੀ ਇੱਕ ਪੇਸ਼ ਕੀਤਾ ਸ਼ਬਦ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਅਤੇ ਨਾਲੇ ਨਾਲੇ ਦਿਖਾਉਂਦੇ ਹਾਂ ਅਲੱਗ-ਅਲੱਗ ਝਲਕੀਆਂ।
ਸਾਰੇ ਜੱਗ ਦੀਆਂ ਅੱਖਾਂ ਦੇ ਉਤਾਰਿਓ, ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ, ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਲਾ ਕੇ ਸੀਨੇ ਨਾਲ ਲਾਲਾਂ ਦੀਆਂ ਜੋੜੀਆਂ, ਮਾਤਾ ਗੁਜਰੀ ਸੁਣਾਉਂਦੀ ਬੈਠੀ ਲੋਰੀਆਂ। ਲਾ ਕੇ ਸੀਨੇ ਨਾਲ ਲਾਲਾਂ ਦੀਆਂ ਜੋੜੀਆਂ, ਮਾਤਾ ਗੁਜਰੀ ਸੁਣਾਉਂਦੀ ਬੈਠੀ ਲੋਰੀਆਂ। ਜਾਂਦੀ ਵਾਰੀ ਮੇਰੀ ਹਿੱਕੜੀ ਨੂੰ ਠਾਰਿਓ, ਜਾਂਦੀ ਵਾਰੀ ਮੇਰੀ ਹਿੱਕੜੀ ਨੂੰ ਠਾਰਿਓ। ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਕਾਲੀ ਰਾਤ ਵੇ ਸਿਰਾਂ ਦੇ ਉੱਤੇ ਸ਼ੂਕਦੀ, ਵੇ ਕਾਲੀ ਰਾਤ ਵੇ ਸਿਰਾਂ ਦੇ ਉੱਤੇ ਸ਼ੂਕਦੀ, ਹੋਣੀ ਫਿਰਦੀ ਹਵਾਵਾਂ ਵਿੱਚ ਕੂਕਦੀ, ਹੋਣੀ ਫਿਰਦੀ ਹਵਾਵਾਂ ਵਿੱਚ ਕੂਕਦੀ। ਸੀਸ ਵਾਰ ਦਿਓ ਸਿਦਕ ਨਾ ਹਾਰਿਓ, ਸੀਸ ਵਾਰ ਦਿਓ ਸਿਦਕ ਨਾ ਹਾਰਿਓ। ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾ।
ਤੋਂ ਬਾਅਦ ਗੱਲਬਾਤ ਐ ਸੀ ਕਿ ਸਾਡੇ ਪਿੰਡ ਨਵੇਂ ਗਾਉਂ ਦੇ ਨਗਰ ਨੇ ਇਕੱਠੇ ਹੋ ਕੇ ਸਾਰੇ ਪਿੰਡ ਦੀ ਉਗਰਾਹੀ ਦੇ ਨਾਲ ਸ਼ਹੀਦੀ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਅੱਜ ਝਿੰਬੋ ਚੋ ਜਿਹੜਾ ਸਾਨੂੰ ਦਿਨ ਰਾਤ ਤਪਾ ਰਿਹਾ, ਉਹਦੇ ਉੱਤੇ ਆ ਕੇ ਲੰਗਰ ਆਰੰਭਿਆ ਸੀ। ਇਹ ਵੀਰਾਂ ਦੀ ਸੇਵਾ ਨੂੰ ਸਲਾਮ ਹੈ। ਕਿਸੇ ਕੋਲ ਅੱਜ ਇੰਨਾ ਵਕਤ ਨਹੀਂ ਕਿ ਪਿੰਡ ਦੇ ਵਿੱਚੋਂ ਵਕਤ ਕੱਢ ਕੇ ਉਗਰਾਹੀ ਕਰਕੇ ਜੰਗਲ ਦੇ ਵਿੱਚ ਮੰਗਲ ਲਾਏ, ਪਰ ਇਹ ਵੀਰਾਂ ਨੇ ਮਿਹਨਤ ਕੀਤੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਕਮੇਟੀ ਹੈ ਜਿਨ੍ਹਾਂ ਨੇ ਪਿੰਡ ਚੋਂ ਉਗਰਾਹੀ ਇਕੱਠੀ ਕਰਕੇ ਇੱਥੇ ਆ ਕੇ ਇਹ ਲੰਗਰਾਂ ਦੀ ਸੇਵਾ ਨਿਭਾਈ। ਤੇ ਜਿਵੇਂ ਸਾਡੇ ਨਾਲ ਨੇ ਇੱਥੇ ਮੁੰਡੇ, ਕੀ ਪਿੰਡ ਚੋਂ ਰਿਸਪੌਂਸ ਆਇਆ ਸੀ ਉਗਰਾਹੀ ਦਾ? ਕਿਸੇ ਨੇ ਕੋਈ?
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਰਿਸਪੌਂਸ ਹੈ ਜੀ ਪਿੰਡ ਵੱਲੋਂ।
ਅਸੀਂ ਇੰਨਾ ਕਰ ਤੇ ਨਹੀਂ ਸਕਦੇ, ਬਟ ਫਿਰ ਵੀ ਅਸੀਂ ਕੀਤਾ। ਛੋਟੀ ਸੇਵਾ ਸਾਡੇ ਪਿੰਡ ਵੱਲੋਂ ਲਾਈ ਗਈ ਹੈ ਔਰ ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਇਹਨਾਂ ਪਰਿਵਾਰਾਂ ਦੇ ਉੱਪਰ।
ਜਦੋਂ ਆਪਾਂ ਇਹਨਾਂ ਦਿਨਾਂ ਬਾਰੇ ਸੋਚਦੇ ਹਾਂ ਤੇ ਇੱਥੇ ਜਿਵੇਂ ਤੁਸੀਂ ਦੇਖਦੇ ਹੋ ਕਿ ਵੱਡੇ ਵੱਡੇ ਕੋਟ, ਜੈਕਟਾਂ ਤੇ ਲੋਈਆਂ ਲੈ ਕੇ ਇੰਨੀ ਠੰਡ ਦੇ ਵਿੱਚ ਦਿਨ ਦੇ ਵਿੱਚ ਖੜੇ ਨੇ, ਤਾਂ ਇਹ ਪੋਹ ਦੀਆਂ ਰਾਤਾਂ ਵੇਲੇ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਉਹ ਸਮਾਂ ਬਤੀਤ ਕਿੱਦਾਂ ਕੀਤਾ ਹੋਏਗਾ, ਇਹ ਚੀਜ਼ ਨੂੰ ਇੱਥੇ ਆ ਕੇ, ਇੱਥੇ ਰਹਿ ਕੇ, ਇਸ ਦਰਿਆ ਦੇ ਕੰਢੇ ਤੇ ਰਹਿ ਕੇ ਮਹਿਸੂਸ ਕੀਤਾ ਜਾ ਸਕਦਾ। ਉਹ ਮਹਿਸੂਸ ਕਰਾਉਣ ਲਈ ਤੇ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਬਾਰੇ ਜਾਗਰੂਕ ਕਰਨ ਲਈ ਇਹ ਲੰਗਰ ਲਗਾਏ ਜਾਂਦੇ ਨੇ, ਇਹ ਮੇਲੇ ਕਰਵਾਏ ਜਾਂਦੇ ਨੇ। ਸਾਹਿਬਜ਼ਾਦੇ ਚੜ੍ਹਦੀ ਕਲਾ ਦੇ ਵਿੱਚ ਸੀ। ਜੇ ਯਾਰ ਅੱਲਾ ਖਾਨ ਦੀ ਇੱਕ ਬੁੱਕ ਦੇ ਵਿੱਚ ਲਿਖਿਆ ਸੀ ਕਿ ਜੇ ਮੈਂ ਜਿੰਨੀ ਚਮਕੌਰ ਦੀ ਗੜ੍ਹੀ ਦੇ ਵਿੱਚ ਫੌਜ ਚੜ੍ਹ ਕੇ ਆਈ ਹੈ, ਮੈਂ ਇਕੱਲਾ ਵੀ ਉਹ ਸਾਰੀ ਫੌਜ ਨੂੰ ਮਾਰ ਸਕਦਾ, ਪਰ ਮੈਨੂੰ ਅਕਾਲ ਪੁਰਖ ਵੱਲੋਂ ਹੁਕਮ ਨਹੀਂ ਮੈਂ ਤੀਰਾਂ ਦੇ ਨਾਲ ਨਿਹੱਥਿਆਂ ਤੇ ਵਾਰ ਕਰਾਂ। ਸ਼ਕਤੀ ਇਕੱਲੇ ਮੇਰੇ ਕੋਲ ਆ ਤੇ ਮੈਂ ਉਹ ਸ਼ਕਤੀ ਦੀ ਅਕਾਲ ਪੁਰਖ ਵੱਲੋਂ ਮੈਨੂੰ ਇਹ ਨਹੀਂ ਇਜਾਜ਼ਤ ਦਿੱਤੀ ਗਈ ਕਿ ਮੈਂ ਉਹ ਸ਼ਕਤੀ ਦੀ ਵਰਤੋਂ ਕਰਾਂ। ਪਰ ਇਹ ਚੜ੍ਹਦੀ ਕਲਾ ਦੇ ਵਿੱਚ ਜੈਕਾਰੇ ਲਾ ਕੇ, ਫਤਿਹ ਬੁਲਾ ਕੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਅਸੀਂ ਉਹ ਦਿਨਾਂ ਨੂੰ ਮਹਿਸੂਸ ਕਰਦੇ ਹਾਂ ਤੇ ਆਪਣੇ ਬੱਚਿਆਂ ਨੂੰ ਇੱਦਾਂ ਹੀ ਇਤਿਹਾਸ ਨਾਲ ਜੋੜਦੇ ਰਵਾਂਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੇ ਸਾਡੀ ਨਿੱਕੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਆਪਣੇ ਭਰਾ ਦੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਕਰਿਓ। Desi talk with Baljeet.